ਸਾਡੇ ਮਾਨਯੋਗ ਸੀਪੀ ਸਾਹਿਬ ਅ, ਧਨਪ੍ਰੀਤ ਅ, ਸ਼੍ਰੀਮਤੀ ਧਰਮਪ੍ਰੀਤ ਕੌਰ ਜੀ ਆਈਪੀਐਸ, ਕਮਿਸ਼ਨਰ ਆਫ ਪੁਲਿਸ ਜਲੰਧਰ, ਇਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਅ, ਅੱਜ ਏਸੀਪੀ ਮਾਡਲ ਟਾਊਨ ਔਰ ਐਸਐਚਓ ਮਾਡਲ ਟਾਊਨ ਜਿਹੜੀ ਆ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਇੱਕ ਦੋਸ਼ੀ ਅਸੀਂ ਅ, ਜਿਹਦਾ ਨਾਮ ਬ੍ਰਿਜੇਸ਼ ਮਿਸ਼ਰਾ, ਪੁੱਤਰ ਪੁੱਤਰ ਜੈ ਸ਼ੰਕਰ ਮਿਸ਼ਰਾ, ਵਾਸੀ ਮਕਾਨ ਨੰਬਰ ਬਾਨਵੇਂ, ਇਹ ਐਮਆਈਜੀ ਫਲੈਟਸ ਦਾ ਰਹਿਣ ਵਾਲਾ ਹੈਗਾ ਅ, ਜਲੰਧਰ ਦਾ। ਇਹ ਜੇ ਤੁਹਾਨੂੰ ਯਾਦ ਹੋਊਗਾ, ਅੱਜ ਤੋਂ ਦੋ ਸਾਲ ਪਹਿਲਾਂ ਇਹ ਕੈਨੇਡਾ ਦੇ ਵਿੱਚ ਇਹ ਕਾਫੀ ਇੱਕ ਇਸ਼ੂ ਖੜਾ ਹੋਇਆ ਸੀਗਾ, ਜਿੱਥੇ ਬੱਚਿਆਂ ਨੂੰ ਜਾਅਲੀ ਆਫਰ ਲੈਟਰ ਲਾ ਕੇ ਔਰ ਉਹਨਾਂ ਦੇ ਉੱਥੇ ਐਡਮਿਸ਼ਨਸ ਕਰਾਈਆਂ ਗਈਆਂ ਸੀਗੀਆਂ ਔਰ ਐਡਮਿਸ਼ਨ ਦੇ ਵਿੱਚ ਇਸ ਸ਼ਖਸ ਨੇ ਜਿਹੜਾ ਹੈਗਾ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਬੱਚੇ ਜਿਹੜੇ ਜਾਅਲੀ ਆਫਰ ਲੈਟਰ ਤਿਆਰ ਕਰਕੇ ਉੱਥੇ ਉਹਨਾਂ ਕੈਨੇਡਾ ਦੇ ਕਾਲਜਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾਈ ਗਈ ਸੀਗੀ। ਔਰ ਉਸ ਐਡਮਿਸ਼ਨ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਦੀ ਇਹ ਸਟੱਡੀ ਲਾਗੇ ਹੋਈ, ਉਦੋਂ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਗਈ, ਇਹ ਜਿਹੜੇ ਜਿੰਨੇ ਆਫਰ ਲੈਟਰ ਸੀਗੇ ਇਹ ਸਾਰੇ ਜਾਅਲੀ ਪਾਏ ਗਏ। ਔਰ ਇਹ ਬੰਦੇ ਦੇ ਉੱਤੇ ਵੱਖ-ਵੱਖ ਤਰ੍ਹਾਂ ਦਾ ਜਿਹੜਾ ਹੈਗਾ ਛੇ ਨੰਬਰ ਡਿਵੀਜ਼ਨ ਦੇ ਵਿੱਚ ਨੌ ਮੁਕੱਦਮੇ ਦਰਜ ਹੋਏ ਸੀਗੇ ਔਰ ਇਹ ਬੰਦਾ ਕੈਨੇਡਾ ਤੋਂ ਭੱਜ ਕੇ ਵਾਪਸ ਇੰਡੀਆ ਆ ਗਿਆ ਸੀਗਾ ਤੇ ਇਹਦੇ ਖਿਲਾਫ ਜਿਹੜੀ ਆ ਐਲਓਸੀ ਇਹ ਜਾਰੀ ਸੀਗੀ। ਔਰ ਇਹ ਬੰਦਾ ਜਿਹੜਾ ਹੈਗਾ ਹੁਣ ਦੁਬਾਰਾ ਫਿਰ ਕੈਨੇਡਾ ਭੱਜਣ ਦੀ ਅਹ, ਭੱਜਣ ਵਾਲਾ ਸੀਗਾ, ਜਿੱਥੇ ਦਿੱਲੀ ਏਅਰਪੋਰਟ ਦੇ ਉੱਤੇ ਐਲਓਸੀ ਜਾਰੀ ਹੋਣ ਕਾਰਨ ਜਿਹੜਾ ਹੈਗਾ ਉੱਥੇ ਇਹ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਇਹਨੂੰ ਜਿਹੜਾ ਅਹ, ਅਹ, ਰੋਕਿਆ ਗਿਆ ਔਰ ਸਾਨੂੰ ਇਨਫੋਰਮ ਕੀਤਾ ਗਿਆ ਔਰ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕਰਕੇ ਜਿਹੜਾ ਲਿਆਂਦਾ ਗਿਆ ਚੌਵੀ ਛੇ ਨੂੰ ਔਰ ਇਹਨੂੰ ਪੇਸ਼ ਕਰਕੇ ਜਿਹੜਾ ਹੈਗਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਇਹ ਇਹਦਾ ਟੋਟਲ ਸੱਤ ਦਿਨ ਦਾ ਪੁਲਿਸ ਰਿਮਾਂਡ ਆ, ਕਿਉਂਕਿ ਨੌ ਮੁਕੱਦਮੇ ਨੇ, ਕਰੋੜਾਂ ਰੁਪਏ ਦੀ ਠੱਗੀ ਆ ਔਰ ਇਹ ਬੜੀ ਬਿਗ ਫਿਸ਼ ਹੈਗੀ ਆ, ਜਿਹੜੀ ਭੋਲੇ ਭਾਲੇ ਲੋਕਾਂ ਨੂੰ ਜਾਅਲੀ ਆਫਰ ਲੈਟਰ ਦੇ ਕੇ ਜਾਅਲੀ ਐਡਮਿਸ਼ਨਾਂ ਕਰਾ ਕੇ ਉੱਥੇ ਔਰ ਬਹੁਤ ਲੋਕਾਂ ਨੇ ਠੱਗੀਆਂ ਮਾਰੀਆਂ ਨੇ। ਔਰ ਜਿਹੜੇ ਬੱਚੇ ਸੀਗੇ, ਜਿਹੜੇ ਇਹ ਜਿਨ੍ਹਾਂ ਦੇ ਮਾਂ ਪਿਓ ਨੇ ਆਪਣੇ ਇੱਥੋਂ ਪੈਸੇ ਲਾ ਕੇ ਭੇਜੇ ਸੀਗੇ, ਉਹਨਾਂ ਚੋਂ ਕਾਫੀ ਬੱਚੇ ਜਿਹੜੇ ਹੈਗੇ ਆ ਉੱਥੋਂ ਡਿਪੋਰਟ ਵੀ ਹੋ ਚੁੱਕੇ ਆ ਤੇ ਉਹਨਾਂ ਨੇ ਆ ਕੇ ਇੱਥੇ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ। ਇਹਦੇ ਖਿਲਾਫ ਨੌ ਮੁਕੱਦਮੇ ਦਰਜ ਸੀ ਔਰ ਇਹ ਇਹਦੀ ਗ੍ਰਿਫਤਾਰੀ ਨਾਲ ਜਿਹੜਾ ਹੈਗਾ ਬਹੁਤ ਪਰਿਵਾਰਾਂ ਨੂੰ ਰਾਹਤ ਮਿਲੀ ਹੈਗੀ ਆ ਔਰ ਸੱਤ ਦਿਨ ਦਾ ਰਿਮਾਂਡ ਹਾਸਲ ਕਰਕੇ ਇਹਦੇ ਕੋਲੋਂ ਪੁੱਛਗਿੱਛ ਜਾਰੀ ਆ। ਔਰ ਜਿਹੜੇ ਪਰਿਵਾਰਾਂ ਨੂੰ ਨਾਲ ਇਹ ਧੱਕਾ ਹੋਇਆ ਹੈਗਾ ਤੇ ਇਹਨੂੰ ਪੁੱਛਗਿੱਛ ਦੌਰਾਨ ਵੀ ਕਿੱਦਾਂ ਕਿੱਦਾਂ ਤੁਸੀਂ ਕੀ ਕੀ ਬਣਾਇਆ, ਕਿੱਥੋਂ ਕਿੱਥੋਂ ਜਾਅਲੀ ਲੈਟਰ ਤਿਆਰ ਕੀਤੇ, ਜੇ ਇਹਦੇ ਵਿੱਚ ਕਿਸੇ ਹੋਰ ਦੀ ਇਨਵੋਲਵਮੈਂਟ ਹੈਗੀ ਆ, ਉਹ ਵੀ ਤਫਤੀਸ਼ ਦੇ ਦੌਰਾਨ ਜਿਹੜੇ ਹੈਗੇ ਆ ਉਹਨਾਂ ਨੂੰ ਦੋਸ਼ੀ ਬਣਾਇਆ ਜਾਊਗਾ।
ਕਿੰਨੇ ਬੱਚੇ ਸੀਗੇ ਜਿਹੜੇ ਬੱਚੇ ਇਨਵੋਲਵ ਸੀਗੇ, ਜਿਹੜੇ ਬੱਚਿਆਂ ਕੋਲ ਇਹਨੇ ਠੱਗੀ ਮਾਰੀ ਹੈ, ਉਹ ਕਿੰਨੀ ਕੁ ਰਾਸ਼ੀ ਅਪਰੋਕਸੀਮੇਟ?
ਸਾਡੇ ਕੋਲ ਤਾਂ ਅਜੇ ਨੌ ਮੁਕੱਦਮੇ ਦਰਜ ਨੇ ਜੀ, ਪਰ ਬਾਕੀ ਜੋ ਇੱਕ ਫਿਗਰ ਸੀਗੀ ਉਹ ਫਿਗਰ ਸੀਗੀ ਸੌਆਂ ਦੇ ਵਿੱਚ।
ਜੀ।
ਤੇ ਜੇ ਹੁਣ ਇਹਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਹੋਰ ਇੱਥੇ ਆ ਕੇ ਸਾਡੇ ਕੋਲ ਪੇਸ਼ ਹੁੰਦੇ ਆ ਜਾਂ ਸੀਨੀਅਰ ਅਫਸਰਾਂ ਕੋਲ ਪੇਸ਼ ਹੁੰਦੇ ਆ ਵੀ ਸਾਡੇ ਨਾਲ ਵੀ ਠੱਗੀ ਵੱਜੀ ਸੀ, ਤੇ ਫਿਰ ਜਿੱਦਾਂ ਜਿੱਦਾਂ ਉਹ ਕੋਈ ਐਪਲੀਕੇਸ਼ਨ ਦਊਗਾ, ਉੱਦਾਂ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਜੀ ਜੀ
ਸਰ, ਦੋ ਸਾਲ ਪਹਿਲੇ ਜੇ ਅਸੀਂ ਪਿੱਛੇ ਜਾਈਏ ਤੇ ਨਿਤਿਸ਼ ਘਈ ਨਾਮ ਦਾ ਇੱਕ ਸ਼ਖਸ ਸੀਗਾ, ਜੋ ਕਿ ਏਜੰਟ ਸੀਗਾ, ਜੋ ਲੁਧਿਆਣੇ ਤੋਂ ਆਇਆ ਸੀਗਾ। ਸਾਡੇ ਵੱਲੋਂ ਪੂਰੀ ਸਪੋਰਟ ਕੀਤੀ ਗਈ ਸੀ ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜ ਸੌ ਤਰੇਹਠ ਪਾਸਪੋਰਟ ਜਿਹੜੇ ਆ ਉਸ ਟਾਈਮ ਹਾਸਿਲ ਹੋਏ ਸੀਗੇ। ਹੁਣ ਸਰ, ਉਹ ਬੰਦਾ ਪ੍ਰਸ਼ਾਸਨ ਵੱਲੋਂ ਕੰਮ ਵੀ ਕੀਤਾ ਗਿਆ, ਜੇਲ੍ਹ ਵੀ ਭੇਜ ਦਿੱਤਾ ਗਿਆ, ਪਰ ਜਿਹੜੇ ਡਾਕੂਮੈਂਟ ਦਿੰਦੇ ਆ, ਫੋਟੋ ਸਟੇਟ ਦਿੰਦੇ, ਜਿਹਦੇ ਕਰਕੇ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਜਲਦੀ ਮਿਲ ਜਾਂਦੀ ਹੈ। ਪਬਲਿਕ ਨੂੰ ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਦੇਣਾ ਚਾਹੁੰਦੇ ਹੋ ਤੁਸੀਂ ਕਿ ਜੇ ਏਜੰਟ ਤੋਂ ਕੋਈ ਡਾਕੂਮੈਂਟ ਲੈਣ ਤੋਂ ਕਿਸ ਤਰ੍ਹਾਂ ਦੇ?
ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਜੇ ਕਿਸੇ ਨੇ ਆਪਣੇ ਬੱਚੇ ਨੂੰ ਜਾਂ ਏਜੰਟ ਥਰੂ ਬਾਹਰ ਭੇਜਣਾ ਹੈਗਾ, ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਹੈਗਾ ਵੀ ਵਾਕਈ ਉਹ ਜਿਹੜਾ ਏਜੰਟ ਹੈਗਾ, ਉਹ ਡੀਸੀ ਆਫਿਸ ਵੱਲੋਂ ਇਹਨਾਂ ਏਜੰਟਸ ਨੂੰ ਜਿਹੜਾ ਹੈਗਾ ਇੱਕ ਲਾਇਸੈਂਸ ਇਸ਼ੂ ਹੁੰਦਾ ਹੈਗਾ। ਔਰ ਮੇਰੀ ਇਹ ਆਪ ਜਿਹੜੀ ਇਹ ਅਪੀਲ ਹੈਗੀ ਹੈ ਵੀ ਜਿਹੜੇ ਲਾਇਸੈਂਸ ਸ਼ੁਦਾ ਏਜੰਟ ਹੈਗੇ ਆ, ਉਹਨਾਂ ਥਰੂ ਹੀ ਜਿਹੜੇ ਆ, ਜਿਹੜੇ ਜਾਇਜ਼ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਥਰੂ ਹੀ ਆਪਣੇ ਬੱਚਿਆਂ ਨੂੰ ਇਹ ਬਾਹਰ ਭੇਜਣ।
ਕੋਈ ਲਿਸਟ ਐਸੀ ਪਬਲਿਕ ਪਬਲਿਕ ਕਰਨੀ ਚਾਹੋਗੇ ਤੁਸੀਂ, ਜਿਹੜੇ ਜਿਹੜੇ ਜੈਨੂਅਨ ਜਿਹੜੇ ਏਜੰਟ?
ਨਹੀਂ ਜੀ, ਉਹ ਲਿਸਟ ਜਿਹੜੀ ਹੈਗੀ ਆ, ਉਹ ਡੀਸੀ ਆਫਿਸ ਤੋਂ ਜਾਰੀ ਹੁੰਦੀ ਹੈਗੀ ਆ, ਠੀਕ ਨਹੀਂ ਗੱਲ? ਜੇ ਕੋਈ ਜੇ ਕੋਈ ਬੰਦਾ ਏਜੰਟ ਕੋਲ ਜਾਂਦਾ ਹੈਗਾ, ਪਹਿਲਾਂ ਉਹਦਾ ਇਹ ਫਰਜ਼ ਬਣਦਾ ਵੀ ਉਹਨੂੰ ਇਹ ਪੁੱਛੇ ਵੀ ਤੁਸੀਂ ਲਾਇਸੈਂਸ ਜਿਹੜਾ ਟਰੈਵਲ ਏਜੰਸੀ ਚਲਾ ਰਹੇ ਹੋ ਜਾਂ ਕੋਈ ਆਪਣਾ ਆਈਲੈਟ ਸੈਂਟਰ ਜਾਂ ਕੋਈ ਆਪਣਾ ਇੰਸਟੀਚਿਊਟ ਚਲਾ ਰਹੇ ਹੋ, ਵੀ ਉਹਦਾ ਸਾਨੂੰ ਤੁਸੀਂ ਲਾਇਸੈਂਸ ਨੰਬਰ ਦਿਓ ਤਾਂ ਕਿ ਅਸੀਂ ਵੈਰੀਫਿਕੇਸ਼ਨ ਕਰ ਸਕੀਏ।
ਹੁਣ ਤੱਕ
ਸਰ, ਜਿਹੜੇ ਵੀ ਲਾਇਸੈਂਸ ਪ੍ਰੋਵਾਈਡ ਕਰਵਾਏ ਜਾਂਦੇ ਆ ਪ੍ਰਸ਼ਾਸਨ ਵੱਲੋਂ, ਆਈਲੈਟਸ ਦਾ ਵੱਖਰਾ ਲਾਈ- ਅਹ ਜਿਹੜਾ ਲਾਇਸੈਂਸ ਹੁੰਦਾ, ਬਾਹਰ ਭੇਜਣ ਦਾ ਵੱਖਰਾ ਹੁੰਦਾ, ਵਰਕ ਪਰਮਿਟ ਦਾ ਵੱਖਰਾ ਹੁੰਦਾ, ਮਤਲਬ ਹਰ ਇੱਕ ਚੀਜ਼ ਦਾ ਸਰ ਵੱਖਰਾ ਵੱਖਰਾ ਜਿਹੜਾ ਲਾਇਸੈਂਸ ਦਿੱਤਾ ਜਾਂਦਾ, ਕਿ ਤੁਹਾਡੇ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ ਰੂਟੀਨਲੀ ਚੈੱਕ ਜਿਹੜਾ ਚੈਕਿੰਗ ਕੀਤੀ ਜਾਏਗੀ ਕਿ ਜਿਨ੍ਹਾਂ ਦੇ ਲਾਇਸੈਂਸ ਹੈਗੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਜੇ ਸਾਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਵੀ ਆਊਗੀ, ਜੇ ਨਹੀਂ ਵੀ ਆਊਗੀ, ਤਾਂ ਰੈਂਡਮਲੀ ਅਸੀਂ ਇਸ ਚੀਜ਼ ਨੂੰ ਚੈੱਕ ਕਰਾਂਗੇ ਵੀ ਜਿਹੜੇ ਕੋਈ ਇਹ ਇਹੋ ਜਿਹੇ ਇੰਸਟੀਚਿਊਟ ਖੁੱਲ੍ਹੇ ਹੈਗੇ ਆ, ਜੇ ਉਹ ਤਾਂ ਲਾਇਸੈਂਸ ਧਾਰਕ ਹੈਗੇ ਆ ਫਿਰ ਤਾਂ ਠੀਕ ਆ, ਜਿਹੜੇ ਲਾਇਸੈਂਸ ਧਾਰਕ ਨਹੀਂ ਹੈਗੇ ਫਿਰ ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਆਏ ਦਿਨ ਇਨੋਸੈਂਟ ਜਿਹੜੇ ਬੱਚੇ ਨੇ ਜਾਂ ਲੋਕ ਨੇ, ਇਹਨਾਂ ਦੇ ਚੰਗੁਲ ਦਾ ਸ਼ਿਕਾਰ ਹੋ ਜਾਂਦੇ ਨੇ। ਇਹਦੇ ਵਾਸਤੇ ਤੁਸੀਂ ਕੋਈ ਐਸੀ ਕੋਈ ਆਪਰੇਸ਼ਨ ਕਰਾਉਣਾ ਚਾਹੋਗੇ, ਚੈਕਿੰਗ ਅਭਿਆਨ ਚਲਾਓਗੇ?
ਨਹੀਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ ਕਿ ਪਬਲਿਕ ਨੂੰ ਇਹ ਅਵੇਅਰਨੈਸ ਇਸ ਚੀਜ਼ ਦੀ ਹੋਣੀ ਚਾਹੀਦੀ ਆ ਵੀ ਜਿਸ ਵੀ ਏਜੰਟ ਕੋਲ ਜਾਣ, ਪਹਿਲਾਂ ਉਹਦਾ ਲਾਇਸੈਂਸ ਨੰਬਰ ਚੈੱਕ ਕਰਨ ਵੀ ਵਾਕਈ ਇਹ ਲਾਇਸੈਂਸ ਧਾਰਕ ਹੈਗਾ। ਜੇ ਲਾਇਸੈਂਸ ਧਾਰਕ ਨਹੀਂ ਹੈਗਾ, ਉਹਦੇ ਕੋਲ ਆਪਣੇ ਬੱਚੇ ਦੀ ਜਾਂ ਕਿਸੇ ਹੋਰ ਕਿਸਮ ਦੀ ਕੋਈ ਫਾਈਲ ਲਾਉਣ ਦੀ ਲੋੜ ਹੀ ਨਹੀਂ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਸਾਮ੍ਹਣੇ ਆਇਆ? ਇਸ ਤੋਂ ਇਲਾਵਾ ਕੌਣ ਕੌਣ ਨਾਲ ਹੈ ਜਿਹਦੇ ਪਹਿਲੇ ਇੰਜਰੀ ਹੋਈ ਹੈ?
ਨਹੀਂ, ਇਹਨੂੰ ਇਹਨੂੰ ਅਜੇ ਕੱਲ੍ਹ ਪੇਸ਼ ਕਰਕੇ ਅਸੀਂ ਸੱਤ ਦਿਨ ਦਾ ਰਿਮਾਂਡ ਲਿਆ ਜੀ। ਸੱਤ ਦਿਨ ਦੇ ਰਿਮਾਂਡ ਦੇ ਵਿੱਚ ਇਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਔਰ ਇਹਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਾਇਆ, ਉਹਨਾਂ ਨੂੰ ਵੀ ਦੁਬਾਰਾ ਤਫਤੀਸ਼ ਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਔਰ ਦੁਬਾਰਾ ਉਹਨਾਂ ਨਾਲ ਕਿੰਨੇ ਪੈਸੇ ਦੀ ਠੱਗੀ ਵੱਜੀ ਆ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਤਫਤੀਸ਼ ਦੌਰਾਨ ਕੀਤੀਆਂ ਜਾਣਗੀਆਂ।
ਹੁਣ ਜਿਹੜੇ ਤੁਸੀਂ ਕਹਿੰਦੇ ਡਿਪੋਰਟ ਹੋ ਕੇ ਬੱਚੇ ਆਏ, ਉਹ ਤੋਂ ਬਾਅਦ ਉਹਨਾਂ ਪਰਿਵਾਰਕ ਮੈਂਬਰਾਂ ਜਾਂ ਬੱਚਿਆਂ ਨੂੰ ਤੁਸੀਂ ਮਿਲੇ?
ਨਹੀਂ, ਅਜੇ ਤੱਕ ਤਾਂ ਨਹੀਂ ਮਿਲੇ। ਅਜੇ ਤਾਂ ਇਹਦੀ ਗ੍ਰਿਫਤਾਰੀ ਪਾ ਕੇ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ, ਪਰ ਇਹ ਤਫਤੀਸ਼ ਦਾ ਇੱਕ ਹਿੱਸਾ ਹੈਗਾ ਜਿਹਨੂੰ ਅਸੀਂ ਬੁਲਾ ਕੇ ਉਹਨਾਂ ਨੂੰ, ਮੁਦਈਆਂ ਨੂੰ ਵੀ ਬੁਲਾ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ।
ਇਹ ਮਿਸ਼ਰਾ ਸਰ ਕਿਸ ਤਰ੍ਹਾਂ ਟਰੈਪ ਕਿੱਦਾਂ ਲੈਂਦਾ ਸੀ? ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਫਸਾਉਂਦਾ ਸੀ?
ਦੇਖੋ ਜੀ, ਇਹਨੇ ਆਪਣਾ ਇੱਕ ਆਫਿਸ ਖੋਲ੍ਹ ਰੱਖਿਆ ਸੀਗਾ ਇੱਥੇ। ਉਸ ਆਫਿਸ ਜ਼ਰੀਏ ਜਿਹੜਾ ਹੈਗਾ ਜਾਲੀ ਆਫਰ ਲੈਟਰ ਤਿਆਰ ਕਰਕੇ ਬਾਹਰਲੇ ਕਾਲਜਸ ਦੇ ਤੇ ਬੱਚਿਆਂ ਨੂੰ ਉੱਥੇ ਭੇਜਦਾ ਸੀ।
ਤੇ ਉੱਥੇ ਜਿਵੇਂ ਕਿਸੇ ਕਾਲਜ ਦਾ ਭੇਜਿਆ ਔਰ ਉਹਨੂੰ ਕਰਕੇ ਤੇ ਉੱਥੇ ਦੁਬਾਰਾ ਐਡਮਿਸ਼ਨ ਕਿਸੇ ਹੋਰ ਕਾਲਜ ਦਵਾ ਦੇਣੀ। ਜਦੋਂ ਬੱਚਾ ਉੱਥੇ ਪਹੁੰਚ ਗਿਆ, ਵੀਜ਼ਾ ਲੱਗ ਗਿਆ, ਉਹ ਜਦੋਂ ਉਹਦੇ ਆਫਰ ਲੈਟਰ ਦੇ ਉੱਤੇ ਉਹ ਕਹਿੰਦੇ ਸੀ ਵੀ ਆਫਰ ਲੈਟਰ ਬਾਅਦ ਚ ਵੈਰੀਫਾਈ ਹੁੰਦਾ, ਆਫਰ ਲੈਟਰ ਪਹਿਲਾਂ ਵੈਰੀਫਾਈ ਨਹੀਂ ਹੁੰਦਾ। ਜਦੋਂ ਆਫਰ ਲੈਟਰ ਵੈਰੀਫਾਈ ਹੋਏ, ਉਹ ਆਫਰ ਲੈਟਰ ਜਾਲੀ ਪਾਏ ਗਏ, ਉਹਨਾਂ ਬੱਚੇ ਡਿਪੋਰਟ ਕਰਤੇ।
ਠੀਕ ਹੈ।
Thank you ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।